Dr APJ Abdul Kalaam ਦੀ Biopic ਦਾ ਨਵਾਂ ਪੋਸਟਰ ਰਿਲੀਜ਼। ਫਿਲਮ ਨਿਰਮਾਤਾ ਅਭਿਸ਼ੇਕ ਅਗਰਵਾਲ ਦੇ ਜਨਮ ਦਿਨ ਤੇ ਵਿਸ਼ੇਸ਼ ਮੌਕੇ ਤੇ Dr APJ Abdul Kalaam ਤੇ ਬਣੀ Biopic ਫਿਲਮ ਦੇ ਨਿਰਮਾਤਾਵਾਂ ਨੇ ਉਹਨਾਂ ਨੂੰ ਜਨਮ ਦਿਨ ਮੌਕੇ ਸ਼ੁਭ ਕਾਮਨਾਵਾਂ ਦਿੱਤੀਆਂ ਅਤੇ ਫਿਲਮ ਦਾ ਇਹ ਬਹੁਤ ਹੀ ਪ੍ਰਭਾਵਸ਼ਾਲੀ ਨਵਾਂ ਪੋਸਟਰ ਵੀ ਜਾਰੀ ਕੀਤਾ। ਇਹ ਫਿਲਮ ਡਾਕਟਰ ਕਲਾਮ ਦੇ ਅਸਾਧਾਰਨ ਜੀਵਨ ਨੂੰ ਵੱਡੇ ਪਰਦੇ ਤੇ ਦਿਖਾਉਣ ਜਾ ਰਹੀ ਹੈ। ਅਭਿਸ਼ੇਕ ਅਗਰਵਾਲ ਅਤੇ ਏਕੇ ਐਂਟਰਟੇਨਮੈਂਟਸ ਦੇ ਦੁਆਰਾ ਨਿਰਮਿਤ ਇਹ ਫਿਲਮ APJ Abdul Kalam International Foundation ਦੇ ਸਹਿਯੋਗ ਦੇ ਨਾਲ ਤਿਆਰ ਕੀਤੀ ਜਾ ਰਹੀ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਭਾਰਤ ਦੀ ਇਸ ਸਤਿਕਾਰਤ ਸ਼ਖਸੀਅਤ ਨੂੰ ਪੂਰੀ ਸੱਚਾਈ ਅਤੇ ਮਾਣ ਦੇ ਨਾਲ ਪੇਸ਼ ਕੀਤਾ ਜਾਵੇ। ਸਾਲ 2025 ਦੇ ਵਿੱਚ ਰਿਲੀਜ਼ ਹੋਣ ਵਾਲੀ ਇਸ ਫਿਲਮ ਦੇ ਵਿੱਚ ਜਨਤਾ ਦੇ ਰਾਸ਼ਟਰਪਤੀ ਵਜੋਂ ਪ੍ਰਸਿੱਧ ਡਾਕਟਰ ਕਲਾਮ ਦੀ ਵਿਰਾਸਤ, ਉਹਨਾਂ ਦਾ ਗਿਆਨ, ਉਹਨਾਂ ਦੀ ਨਿਮਰਤਾ ਤੇ ਦੇਸ਼ ਪ੍ਰਤੀ ਉਹਨਾਂ ਦੀ ਸੇਵਾ ਭਾਵਨਾ ਨੂੰ ਦਿਲੋਂ ਪ੍ਰਦਰਸ਼ਿਤ ਕਰਨ ਦਾ ਇਹ ਫਿਲਮ ਵਾਅਦਾ ਕਰਦੀ ਹੈ। ਮੁਕੇਸ਼ ਖੰਨਾ ਨੇ ਕਪਿਲ ਸ਼ਰਮਾ ਤੇ ਵਿੰਨਿਆ ਨਿਸ਼ਾਨਾ, ਕਹੀ ਇਹ ਵੱਡੀ ਗੱਲ। ਮਸ਼ਹੂਰ ਅਦਾਕਾਰ ਮੁਕੇਸ਼ ਖੰਨਾ, ਜਿਨ੍ਹਾਂ ਨੂੰ ਅਜੇ ਵੀ ਟੀਵੀ ਸ਼ੋਅ ਸ਼ਕਤੀਮਾਨ ਦੇ ਵਿੱਚ ਆਪਣੀ ਭੂਮਿਕਾ ਦੇ ਲਈ ਯਾਦ ਕੀਤਾ ਜਾਂਦਾ ਹੈ, ਉਹਨਾਂ ਨੇ ਇੱਕ ਵਾਰ ਫਿਰ ਕਾਮੇਡੀਅਨ ਕਪਿਲ ਸ਼ਰਮਾ ਤੇ ਨਿਸ਼ਾਨਾ ਵਿੰਨਿਆ ਹੈ। ਇਸ ਵਾਰ ਮੁਕੇਸ਼ ਖੰਨਾ ਨੇ ਅਨਸੈਂਸਰਡ ਵਿਦ ਸ਼ਾਰਦੁਲ ਪੋਡਕਾਸਟ ਦੇ ਵਿੱਚ ਆਪਣਾ ਅਨੁਭਵ ਸਾਂਝਾ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਕਪਿਲ ਸ਼ਰਮਾ ਦੇ ਨਾਲ ਸੰਬੰਧਿਤ ਇੱਕ ਪੁਰਾਣੀ ਘਟਨਾ ਦਾ ਜ਼ਿਕਰ ਕੀਤਾ। ਮੁਕੇਸ਼ ਖੰਨਾ ਨੇ ਦੱਸਿਆ ਕਿ ਉਹ ਕਪਿਲ ਸ਼ਰਮਾ ਨੂੰ ਇੱਕ ਅਵਾਰਡ ਸ਼ੋਅ ਦੌਰਾਨ ਮਿਲੇ ਸੀ। ਇਸ ਦੌਰਾਨ ਕਪਿਲ ਨੇ ਨਾ ਤਾਂ ਉਹਨਾਂ ਦਾ ਸਤਿਕਾਰ ਕੀਤਾ ਤੇ ਨਾ ਹੀ ਉਹਨਾਂ ਦੇ ਨਾਲ ਗੱਲ ਕੀਤੀ। ਮੁਕੇਸ਼ ਖੰਨਾ ਨੇ ਕਿਹਾ ਕਿ ਕਪਿਲ ਨਵਾਂ-ਨਵਾਂ ਆਇਆ ਸੀ ਅਤੇ ਕਾਮੇਡੀ ਸਰਕਸ ਕਰ ਰਿਹਾ ਸੀ। ਉਹ ਮੇਰੇ ਕੋਲ ਬੈਠਾ 20 ਮਿੰਟ ਚੁੱਪਚਾਪ ਬੈਠਾ ਰਿਹਾ ਤੇ ਫਿਰ ਪੁਰਸਕਾਰ ਲੈ ਕੇ ਚਲਾ ਗਿਆ। ਮੁਕੇਸ਼ ਖੰਨਾ ਨੇ ਕਿਹਾ ਕਿ ਉਹਨਾਂ ਨੇ ਕਦੇ ਕੋਈ ਸਤਿਕਾਰ ਨਹੀਂ ਮੰਗਿਆ, ਪਰ ਉਹ ਮਾਣ ਨਾਲ ਕਹਿੰਦੇ ਨੇ ਕਿ ਸਾਰਾ ਦੇਸ਼ ਮੇਰੇ ਪੈਰ ਛੂੰਹਦਾ ਹੈ ਬਿਨਾਂ ਮੰਗੇ। ਉਹਨਾਂ ਇਹ ਵੀ ਕਿਹਾ ਕਿ ਅੱਜਕੱਲ੍ਹ ਇੰਡਸਟਰੀ ਦੇ ਵਿੱਚ ਸ਼ਿਸ਼ਟਾਚਾਰ ਦੀ ਘਾਟ ਹੋ ਗਈ ਹੈ। ਆਪਣੀਆਂ ਮੁਲਾਕਾਤਾਂ ਨੂੰ ਯਾਦ ਕਰਦਿਆਂ ਮੁਕੇਸ਼ ਖੰਨਾ ਨੇ ਕਿਹਾ ਕਿ ਉਹ ਅਮਿਤਾਭ ਬੱਚਨ ਨੂੰ ਕਈ ਵਾਰ ਫਲਾਈਟਾਂ ਵਿੱਚ ਮਿਲੇ। ਦੋਵੇਂ ਇੱਕ ਦੂਜੇ ਨੂੰ ਨਹੀਂ ਜਾਣਦੇ ਸੀ, ਪਰ ਦੋਵੇਂ ਅਦਾਕਾਰ ਸਨ, ਜਿਸ ਕਾਰਨ ਉਹਨਾਂ ਨੂੰ ਇੱਕ ਦੂਜੇ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਇਸੇ ਤਰ੍ਹਾਂ ਉਹਨਾਂ ਨੇ ਰਿਤਿਕ ਰੋਸ਼ਨ ਦਾ ਵੀ ਜ਼ਿਕਰ ਕੀਤਾ, ਜਦੋਂ ਦੋਵੇਂ ਇੱਕ ਹਵਾਈ ਅੱਡੇ ਤੇ ਖੜੇ ਸਨ। ਰਿਤਿਕ ਨੇ ਕਿਹਾ ਸੀ ਕਿ ਅੱਜ ਦੇ ਦੋ ਸੁਪਰ ਹੀਰੋ ਇੱਕੋ ਜਗ੍ਹਾ ਤੇ ਖੜੇ ਨੇ। ਮੁਕੇਸ਼ ਖੰਨਾ ਨੇ ਕਿਹਾ ਕਿ ਸਾਨੂੰ ਇੱਕ ਦੂਜੇ ਦਾ ਸਤਿਕਾਰ ਕਰਨਾ ਚਾਹੀਦਾ, ਭਾਵੇਂ ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ ਜਾਂ ਨਹੀਂ। ਅਸੀਂ ਇੱਕੋ ਇੰਡਸਟਰੀ ਤੋਂ ਹਾਂ, ਅਸੀਂ ਇੱਕੋ ਭਾਈਚਾਰੇ ਦੇ ਨਾਲ ਸੰਬੰਧਿਤ ਹਾਂ। ਉਹਨਾਂ ਅੱਗੇ ਕਿਹਾ ਕਿ ਕਪਿਲ ਸ਼ਰਮਾ ਦੇ ਕੋਲ ਇਹ ਸ਼ਿਸ਼ਟਾਚਾਰ ਨਹੀਂ ਸੀ। ਵਰਕ ਫਰੰਟ ਦੀ ਗੱਲ ਕਰੀਏ ਤਾਂ ਮੁਕੇਸ਼ ਖੰਨਾ ਇਨ੍ਹਾਂ ਦਿਨੀਂ ਆਪਣੇ YouTube channel ਤੇ ਇੰਟਰਵਿਊ ਦਿੰਦੇ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਉਹ ਹਾਲ ਹੀ ਦੇ ਵਿੱਚ ਤੇਲਗੂ ਫਿਲਮ ਪੁਰਸ਼ੋਤਮਡੂ ਦੇ ਵਿੱਚ ਨਜ਼ਰ ਆਏ ਸਨ, ਜਿਸ ਦੇ ਵਿੱਚ ਪ੍ਰਕਾਸ਼ ਰਾਜ, ਮੁਰਲੀ ਸ਼ਰਮਾ ਅਤੇ ਰਾਜ ਤਰੁਣ ਵੀ ਸਨ। ਜਾਵੇਦ ਜਾਫਰੀ ਦਾ ਐਕਸ ਅਕਾਊਂਟ ਹੈਕ, ਅਦਾਕਾਰ ਨੇ ਲਿਖਿਆ "ਸਾਡਾ ਹੱਕ ਇੱਥੇ ਰੱਖ"। ਅਦਾਕਾਰ ਜਾਵੇਦ ਜਾਫਰੀ ਨੇ ਸ਼ਨੀਵਾਰ ਨੂੰ ਕਿਹਾ ਕਿ ਉਹਨਾਂ ਦਾ ਐਕਸ ਅਕਾਊਂਟ ਹੈਕ ਹੋ ਗਿਆ। ਜਾਫਰੀ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਦੇ ਵਿੱਚ ਤਸਵੀਰਾਂ ਸਾਂਝੀਆਂ ਕੀਤੀਆਂ, ਜਿਸ ਦੇ ਵਿੱਚ ਉਹ ਦਿਸ ਰਿਹਾ ਹੈ ਕਿ ਉਹ ਆਪਣੇ ਐਕਸ ਅਕਾਊਂਟ ਦੀ ਵਰਤੋਂ ਨਹੀਂ ਕਰ ਪਾ ਰਹੇ ਨੇ। ਉਹਨਾਂ ਨੇ ਫਿਲਮ ਰੌਕਸਟਰ ਦੇ ਗਾਣੇ ਸਾਡਾ ਹੱਕ ਦਾ ਹਵਾਲਾ ਦਿੰਦੇ ਹੋਏ ਲਿਖਿਆ, "ਮੇਰਾ ਐਕਸ ਅਕਾਊਂਟ ਹੈਕ ਹੋ ਗਿਆ। ਮੈਨੂੰ ਫਾਲੋ ਕਰਨ ਵਾਲੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਐਕਸ ਨੂੰ ਸ਼ਿਕਾਇਤ ਕਰਨ। ਸਾਡਾ ਹੱਕ ਇੱਥੇ ਰੱਖ, ਧੰਨਵਾਦ।" ਹਾਲ ਹੀ ਦੇ ਵਿੱਚ ਗਾਇਕਾ ਸ਼੍ਰੇਆ ਘੋਸ਼ਾਲ ਅਤੇ ਅਦਾਕਾਰਾ ਸਵਰਾ ਭਾਸਕਰ ਦੇ ਐਕਸ ਅਕਾਊਂਟ ਵੀ ਹੈਕ ਕੀਤੇ ਗਏ ਸਨ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਰੀਸਟੋਰ ਕਰ ਦਿੱਤਾ ਗਿਆ ਸੀ। ਹਾਲ ਹੀ ਦੇ ਵਿੱਚ ਜਾਫਰੀ ਦੀ ਫਿਲਮ ਇਨ ਗਲੀਓਂ ਮੇ ਰਿਲੀਜ਼ ਹੋਈ ਸੀ। ਉਹਨਾਂ ਦੀ ਫਿਲਮ ਧਮਾਲ 4 ਵੀ ਜਲਦ ਰਿਲੀਜ਼ ਹੋਵੇਗੀ। ਇਸ ਗਾਣੇ ਲਈ ਮੋਟੀ ਰਕਮ ਵਸੂਲਦੀ ਹੈ Tammana Bhatiya, ਜਾਣ ਕੇ ਹੋ ਜਾਓਗੇ ਹੈਰਾਨ। ਹਾਲ ਹੀ ਦੇ ਵਿੱਚ ਬਾਲੀਵੁੱਡ ਅਦਾਕਾਰ ਅਜੇ ਦੇਵਗਨ ਦੀ ਫਿਲਮ ਰੇਡ 2 ਦਾ ਨਵਾਂ ਗੀਤ ਨਸ਼ਾ ਰਿਲੀਜ਼ ਹੋਇਆ ਹੈ, ਜਿਸ ਦੇ ਵਿੱਚ Tammana Bhatiya ਆਪਣੇ ਡਾਂਸ ਦੇ ਨਾਲ ਪ੍ਰਸ਼ੰਸਕਾਂ ਨੂੰ ਦੀਵਾਨਾ ਬਣਾ ਰਹੀ ਹੈ। ਉਹਨਾਂ ਦੇ ਡਾਂਸ ਮੂਵ ਇੱਕ ਵਾਰ ਫਿਰ ਦਰਸ਼ਕਾਂ ਦਾ ਦਿਲ ਜਿੱਤ ਰਹੇ ਨੇ। ਇਸ ਗਾਣੇ ਦੇ ਨਾਲ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਤਮੰਨਾ ਆਪਣੇ ਗਾਣਿਆਂ ਦੇ ਲਈ ਕਿੰਨਾ ਚਾਰਜ ਕਰਦੀ ਹੈ। Tammana Bhatiya ਨੇ ਅਜੇ ਦੇਵਗਨ ਦੇ ਨਾਲ ਫਿਲਮ ਹਿੰਮਤ ਵਾਲਾ ਦੇ ਵਿੱਚ ਕੰਮ ਕੀਤਾ ਸੀ। ਇਸ ਫਿਲਮ ਦੇ ਵਿੱਚ ਇੱਕ ਸੁਪਰ ਹਿੱਟ ਗੀਤ ਤਾਕੀ ਤਾਕੀ ਸੀ, ਜਿਸ ਦੇ ਵਿੱਚ ਤਮੰਨਾ ਨੇ ਆਪਣੇ ਪ੍ਰਦਰਸ਼ਨ ਦੇ ਨਾਲ ਬਹੁਤ ਸੁਰਖੀਆਂ ਬਟੋਰੀਆਂ ਸਨ। ਰਿਪੋਰਟਾਂ ਦੇ ਅਨੁਸਾਰ ਤਮੰਨਾ ਨੇ ਇਸ ਗਾਣੇ ਲਈ ਲਗਭਗ 40 ਤੋਂ 50 ਲੱਖ ਰੁਪਏ ਲਏ ਸਨ। 2014 ਦੇ ਵਿੱਚ ਤਮੰਨਾ ਫਿਲਮ ਹਮਸ਼ਕਲ ਦੇ ਵਿੱਚ ਨਜ਼ਰ ਆਈ ਸੀ, ਜਿਸ ਦੇ ਵਿੱਚ ਉਹਨਾਂ ਨੇ ਪੀਆ ਕੇ ਬਾਜ਼ਾਰ ਮੇ Item Number ਕੀਤਾ ਸੀ। ਇਸ ਗਾਣੇ ਦੇ ਵਿੱਚ ਅਦਾਕਾਰਾ ਨੇ 30 ਤੋਂ 40 ਲੱਖ ਰੁਪਏ ਲਏ ਸਨ। ਇਸ ਤੋਂ ਬਾਅਦ Tammana Bhatiya ਨੇ ਫਿਲਮ ਇਸਤਰੀ 2 ਦੇ ਗੀਤ ਆਜ ਕੀ ਰਾਤ ਦੇ ਵਿੱਚ ਆਪਣਾ ਜਾਦੂ ਵਿਖਾਇਆ। ਇਹ ਗਾਣਾ ਬਹੁਤ ਹੀ ਹਿੱਟ ਹੋਇਆ। ਇਸ ਦੇ ਲਈ ਅਦਾਕਾਰਾ ਨੇ 1 ਕਰੋੜ ਰੁਪਏ ਦੀ ਬੰਪਰ ਫੀਸ ਲਈ ਸੀ। ਤਮੰਨਾ ਦਾ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ ਗੀਤ ਨਸ਼ਾ ਸੋਸ਼ਲ ਮੀਡੀਆ ਤੇ ਬਹੁਤ ਟ੍ਰੈਂਡ ਕਰ ਰਿਹਾ ਹੈ। ਇਸ ਗਾਣੇ ਨੂੰ ਹੁਣ ਤੱਕ 2 ਮਿਲੀਅਨ ਤੋਂ ਵੱਧ ਵਿਊਜ਼ ਮਿਲ ਚੁੱਕੇ ਨੇ। ਰਿਪੋਰਟਾਂ ਦੇ ਅਨੁਸਾਰ ਇਸ ਗਾਣੇ ਲਈ 1 ਕਰੋੜ ਰੁਪਏ ਦੀ ਮੋਟੀ ਫੀਸ ਲਈ ਗਈ ਹੈ। Tammana Bhatiya ਨੇ ਆਪਣੇ ਕਰੀਅਰ ਦੀ ਸ਼ੁਰੂਆਤ ਦੱਖਣੀ ਫਿਲਮਾਂ ਦੇ ਨਾਲ ਕੀਤੀ। ਸਾਊਥ ਦੇ ਵਿੱਚ ਉਹਨਾਂ ਨੇ ਰਜਨੀਕਾਂਤ ਵਰਗੇ ਵੱਡੇ ਸੁਪਰਸਟਾਰਾਂ ਦੇ ਨਾਲ ਕੰਮ ਕੀਤਾ। ਉਹਨਾਂ ਦੀ ਅਦਾਕਾਰੀ ਅਤੇ ਸੁੰਦਰਤਾ ਦੀ ਬਾਲੀਵੁੱਡ ਦੇ ਵਿੱਚ ਪ੍ਰਸ਼ੰਸਾ ਕੀਤੀ ਜਾਂਦੀ ਹੈ। ਹੁਣ ਉਹ ਇੱਕ ਵੱਡੀ ਸਟਾਰ ਬਣ ਗਈ ਹੈ ਤੇ ਆਪਣੇ ਕੰਮ ਦੇ ਨਾਲ-ਨਾਲ ਉਹ ਆਪਣੀ ਨਿੱਜੀ ਜ਼ਿੰਦਗੀ ਵਿੱਚ ਵੀ ਸੁਰਖੀਆਂ 'ਚ ਰਹਿੰਦੀ ਹੈ। Tammana Bhatiya ਦੀ ਲਵ ਲਾਈਫ ਵੀ ਸੁਰਖੀਆਂ ਵਿੱਚ ਰਹੀ ਹੈ। ਉਹਨਾਂ ਨੇ ਕਈ ਸਾਲਾਂ ਤੱਕ ਅਦਾਕਾਰ ਵਿਜੇ ਵਰਮਾ ਨੂੰ ਡੇਟ ਕੀਤਾ। ਹਾਲਾਂਕਿ ਹੁਣ ਖਬਰਾਂ ਆ ਰਹੀਆਂ ਸਨ ਕਿ ਦੋਵਾਂ ਦਾ ਬ੍ਰੇਕਅਪ ਹੋ ਗਿਆ। ਕਿਹਾ ਜਾ ਰਿਹਾ ਹੈ ਕਿ ਤਮੰਨਾ ਵਿਆਹ ਕਰਵਾ ਕੇ ਸੈਟਲ ਹੋਣਾ ਚਾਹੁੰਦੀ ਸੀ, ਜਦੋਂ ਕਿ ਵਿਜੇ ਇਸ ਸਮੇਂ ਆਪਣੇ ਕਰੀਅਰ ਤੇ ਧਿਆਨ ਕੇਂਦਰਿਤ ਕਰਨਾ ਚਾਹੁੰਦੀ ਸੀ। ਹਾਲਾਂਕਿ ਤਮੰਨਾ ਅਤੇ ਵਿਜੇ ਦੋਵਾਂ ਨੇ ਅਜੇ ਤੱਕ ਇਸ ਮਾਮਲੇ ਤੇ ਕੋਈ ਵੀ ਅਧਿਕਾਰਤ ਬਿਆਨ ਨਹੀਂ ਦਿੱਤਾ।